ਕਈ ਡੈਕ ਚਲਾ ਕੇ ਦੇਖੇ ਸੀ ਬਾਈ ਇਸ ਟਾਈਮ।
ਅੱਛਾ।
ਪਰ ਜਿਹੜੀ ਇਹਦੀ ਕੁਆਲਿਟੀ ਆ, ਉਹ ਕੁਆਲਿਟੀ ਵੱਖਰੀ ਆ ਬਾਈ, ਬਾਜ਼ ਤੇ ਬੇਸ ਪੂਰੀ ਕਲੀਅਰ ਆ ਬਾਈ।
ਅੱਛਾ। ਹਾਂ। ਇਹ 16 ਇੰਚੀ ਸੈੱਟ ਆ ਬਾਈ, 9-2 ਵਾਲਾ। ਦੋ ਸਬਵੂਫਰ ਲੱਗੇ ਇਹਦੇ ਵਿੱਚ 16 ਇੰਚੀ, ਨੌ ਸਪੀਕਰ ਲੱਗੇ ਇਹਦੇ ਵਿੱਚ 6 ਇੰਚੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਮਹਿੰਦਰਾ ਰੈਟਰ ਆਇਆ ਬਾਈ ਆਪਣੇ ਕੋਲੇ 16 ਇੰਚੀ ਸੈੱਟ ਲੱਗਣ ਵਾਸਤੇ, ਤੇ ਆਜੋ ਤੁਹਾਨੂੰ ਕਰਾਉਣੇ ਆ ਚੈੱਕ, ਹਨਾ। ਬਹੁਤ ਸਿਰਾ ਬੇਸ ਆ ਬਾਈ, ਸਿਰਾ ਆਵਾਜ਼ ਹੈਗੀ। ਤੇ ਇਹ 16 ਇੰਚੀ ਸੈੱਟ ਆ ਬਾਈ, 9-2 ਵਾਲਾ। ਦੋ ਸਬਵੂਫਰ ਲੱਗੇ ਇਹਦੇ ਵਿੱਚ 16 ਇੰਚੀ, ਨੌ ਸਪੀਕਰ ਲੱਗੇ ਇਹਦੇ ਵਿੱਚ 6 ਇੰਚੀ। ਚਾਰ ਇਧਰਲੀ ਸਾਈਡ ਤੇ ਆ, ਚਾਰ ਦੂਜੀ ਸਾਈਡ ਤੇ ਆ, ਇੱਕ ਫਰੰਟ ਤੇ ਲੱਗਿਆ ਹੋਇਆ। 6 ਵਾਲਾ ਲੱਗਿਆ ਹੋਇਆ ਇਹਦੇ ਨਾਲ ਮੋਨੋ। ਟੂਲ ਆਪਾਂ ਪੱਤੀਆਂ ਸਾਰੀ A to Z ਬਾਈ ਨੂੰ ਫਿਟਿੰਗ ਕਰਕੇ ਦਿੱਤੀ ਆ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਆਪਣਾ?
ਬਾਈ ਮੇਰਾ ਨਾਮ ਪ੍ਰਦੀਪ।
ਪ੍ਰਦੀਪ। ਤੇ ਕਿਹੜਾ ਪਿੰਡ ਹੈ?
ਝੁਨੀਰ ਬਾਈ।
ਝੁਨੀਰ। ਤੇ ਕਿੰਨੇ ਕੁ ਦਿਨ ਹੋ ਗਏ ਸੀ ਬੁੱਕ ਕਰਵਾ ਕੇ ਗਏ ਨੂੰ?
ਬਾਈ 5 ਦਿਨ ਹੋਏ ਸੀ ਆਪਾਂ ਨੂੰ ਬੁੱਕ ਕਰਵਾਉਣ ਤੇ ਅੱਜ ਲਵਾਉਣ ਆਏ ਸੀ।
ਅੱਛਾ, ਠੀਕ ਹੈ। ਤੁਸੀਂ ਚਲਾ ਕੇ ਦੇਖਿਆ ਸੈੱਟ ਹਨਾ, ਬਾਹਰ ਵੀ ਲੈ ਗਏ ਸੀ, ਚੰਗੇ ਤਸੱਲੀ ਕਰਕੇ ਆਏ ਹੋ?
ਹਾਂਜੀ, ਹਾਂਜੀ ਬਾਈ।
ਤੇ ਕਿਵੇਂ ਲੱਗੀ ਆਵਾਜ਼ ਤੇ ਬੇਸ ਕਿਵੇਂ ਲੱਗੀ?
ਬਾਈ ਡੈਕ ਤਾਂ ਬਹੁਤ ਚਲਾ ਕੇ ਦੇਖੇ ਆ, ਡੈਕ ਚਲਾ ਕੇ ਦੇਖੇ ਸੀ ਬਾਈ ਇਸ ਟਾਈਮ।
ਅੱਛਾ।
ਪਰ ਜਿਹੜੀ ਇਹਦੀ ਕੁਆਲਿਟੀ ਆ, ਉਹ ਕੁਆਲਿਟੀ ਵੱਖਰੀ ਆ ਬਾਈ, ਬਾਜ਼ ਤੇ ਬੇਸ ਪੂਰੀ ਕਲੀਅਰ ਆ ਬਾਈ।
ਅੱਛਾ। ਹਾਂ। ਦੂਜੇ ਡੈਕਾਂ ਨਾਲੋਂ ਵੱਖਰੀ ਆਵਾਜ਼?
ਹਾਂ, ਦੂਸਰੇ ਡੈਕਾਂ ਨਾਲੋਂ ਵੱਖਰੀ ਆ ਬਾਈ।
ਠੀਕ ਹੈ। ਤੇ ਫਿਟਿੰਗ ਕਿਵੇਂ ਹੋਈ ਆ, ਜਿਹੜੀ ਤਾਰਾਂ ਦੀ ਫਿਟਿੰਗ ਕਿਵੇਂ ਹੋਈ ਆ?
ਤਾਰਾਂ ਦੀ ਫਿਟਿੰਗ ਬਾਈ ਪੂਰੀ ਵਧੀਆ ਹੈਗੀ।
ਪੂਰੀ ਵਧੀਆ ਹੋਈ ਆ?
ਪੂਰੀ ਵਧੀਆ ਫਿਟਿੰਗ।
ਠੀਕ ਆ। ਬਾਈ ਕਹਿੰਦਾ ਬਾਈ ਫਿਟਿੰਗ ਵੀ ਬਹੁਤ ਵਧੀਆ ਹੋਈ ਆ। ਬਾਕੀ ਬਾਈ ਨੇ ਕਿਹਾ ਵੀ ਦੂਜੇ ਡੈਕਾਂ ਨਾਲੋਂ ਤੁਹਾਡੇ ਡੈਕ ਦੀ ਜਿਹੜੀ ਕੁਆਲਿਟੀ ਆ ਥੋੜੀ ਜਿਹੀ ਵੱਖ ਹੈਗੀ। ਤੇ ਜੇ ਤੁਸੀਂ ਵੀ ਇਹ ਸੈੱਟ ਲਵਾਉਣਾ, ਆਪਣੇ ਨਾਲ ਕਨੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਤੇ ਲਾਈਕ ਔਰ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।